ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆ ਗਿਆ ਤਲਵੰਡੀ ਸਾਬੋ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆਖਿਆ ਜਾਂਦਾ ਇਹਨੂੰ ਤਲਵੰਡੀ ਸਾਬੋ। ਖੜੇ ਆ ਤੇ ਬਹੁਤ ਸੋਹਣੇ ਤੇ ਘੈਂਟ ਘੈਂਟ ਟਰੈਕਟਰ ਲੈ ਕੇ ਆਇਆ ਬਾਈ ਸ਼ਰਮਾ। ਤੁਹਾਡੀ ਸ਼ਰਮੇ ਨਾਲ ਗੱਲ ਕਰਾਉਣੇ ਆ ਤੇ ਦਿਖਾਉਣਾ ਤੁਹਾਨੂੰ ਸਾਰਾ ਤੋਂ ਸਿਰਾ ਤੋਂ ਸਿਰਾ ਟਰੈਕਟਰ ਖੜੇ ਆ ਸਾਰੇ, ਘੈਂਟ ਤੋਂ ਘੈਂਟ ਟਰੈਕਟਰ ਖੜੇ ਆ ਤੇ ਜਮਾ।
ਨਾ ਕੈਮਰੇ ਉਹਦੇ ਫੇਰ ਕਰਾਂਗੇ ਆਪਾਂ, ਸਵਾਗਤ ਕਰਦੇ ਹਾਂ ਵੀਰਾਂ ਦਾ।
ਹਾਂ ਚਲ ਹੋਰ ਜੀ ਸ਼ਰਮਾ ਜੀ, ਕੀ ਹਾਲ ਆ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਹਾਂ
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਦੱਬ ਕੇ ਐਂ ਪਿਆਰ ਦਿੰਦੇ ਰਹੋ ਬਾਈ, ਤੇ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ, ਤੇ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦਾ ਰਵਾਂਗੇ।
ਹੂੰ ਹੂੰ
ਆ ਜਿਹੜਾ ਪਿੱਛੇ ਬੋਲੀ ਜਾਂਦਾ ਇਹ, ਇਹਦੀ ਵੀ ਵੀਡੀਓ ਦਿਖਾਵਾਂਗੇ ਤੁਹਾਨੂੰ।
ਹਾਂ
ਤੇ ਸਭ ਤੋਂ ਪਹਿਲਾਂ ਆ ਗਿਆ ਜੀ ਜੌਂਡੀਅਰ
ਤਰਵੰਜਾ ਦਸ ਬਾਰੇ ਦੱਸੋ ਜੀ।
ਜੌਂਡੀਅਰ ਆ ਗਿਆ।
ਤਰਵੰਜਾ ਦਸ ਜੀ, ਡੈਕ ਡੁੱਕ ਜਾਂ ਵਿੱਚ ਹੀ ਆ ਇਹ, ਵਿੱਚ ਡੈਕ ਡੁੱਕ ਜਾਂ ਵਿੱਚੇ ਬਾਈ ਕਹਿੰਦਾ, ਤੇ ਵਧੀਆ ਛਤਰੀ ਛਤਰੀ ਫਾਈਬਰ ਦੀ ਲੱਗੀ ਆ, ਟਾਇਰ ਤਾਂ ਜਮਾਂ ਨਵੇਂ ਪਾਈ ਫਿਰਦਾ ਬਾਈ।
ਹਾਂ ਹੂੰ ਹੂੰ
ਨਾਲ ਦੀ ਵੀਰੇ ਕਿ ਦੁਬਾਰੇ ਦੇ ਆ? ਦੁਬਾਰੇ ਦੇ ਬਾਈ ਕਹਿੰਦਾ। ਉੱਨੀ ਮਾਡਲ ਆ, ਟਾਇਰ ਹੈਗਾ ਪਚਾਨਵੇਂ ਦਾ।
ਹੂੰ
ਡੈਕ ਡੁੱਕ ਜਾ ਚੱਲਦਾ ਬਾਈ ਇਹ?
ਹੂੰ
ਹਾਂ, ਡੈਕ ਡੁੱਕ ਜਾ ਚੱਲਦਾ ਬਾਈ।
ਕੀ ਦੇਣਾ?
ਨਵਾਂ ਟਰੈਕਟਰ ਆ, ਸ਼ੋਰੂਮ ਪੀਸ ਆ ਜੀ, ਕੋਕਾ ਪੀਸ ਹੀ ਆ। ਵਪਾਰ ਕਰਦੇ ਹੋ ਕਰਦਾ ਇਹ?
ਨਹੀਂ ਕਰਦੇ।
ਕਰਦਾ। ਕਿਹੜਾ ਪਿੰਡ ਆ?
ਮਲਕਾਣਾ।
ਆ ਮਲਕਾਣਾ।
ਹਾਂ।
ਅੱਛਾ, ਆਉਣਾ ਤੇਰੇ ਕੰਨੀ ਆਉਣਾ, ਮੈਂ ਵੀਡੀਓ 'ਚ ਕਹਿ ਤਾ ਪਹਿਲਾਂ। ਛੇ ਲੱਖ ਪਚੱਤਰ ਹਜ਼ਾਰ ਦਾ ਛੋਟੇ ਰੇਟ ਆ ਤੁਹਾਡਾ, ਹਨਾ ਮੰਗਦੇ ਹੋ। ਉੱਨੀ ਮਾਡਲ, ਪੰਜਾਬ ਨੰਬਰ, ਤਲਵੰਡੀ ਸਾਬੋ ਦਾ ਟਰੈਕ ਨੰਬਰ ਆ ਜੀ। ਤੁਹਾਡੇ ਨਾਂ ਹੀ ਹੈ ਤਾਂ ਤੁਹਾਡੀ ਨਾਂ ਇਹਨਾਂ ਦੇ ਨਾਂ ਜੀ ਟਰੈਕਟਰ ਬਾਈ ਦੇ ਨਵਾਂ ਹੀ ਕਢਾਇਆ ਸੀ।
ਮੇਰੇ ਬ੍ਰਦਰ ਨਾਲ। ਨਹੀਂ, ਤੀਜੇ ਨਾਮ।
ਠੀਕ ਹੈ ਜੀ। ਛੇ ਪਚੱਤਰ ਰੇਟ ਹੋਗਾ, ਕਿੰਨੇ ਪੈਸਿਆਂ ਦੇ ਦਾਂਗੇ?
ਮਾਨਤਾਨ ਕਰ ਦਾਂਗੇ।
ਹੁਣ ਦੱਸ ਦਿਓ ਛੋਟੇ ਵੀਰ, ਵੀਡੀਓ ਚੱਲ ਰਹੀ ਹੈ। ਕਿੰਨੇ ਦਾ
ਮਾਨਤਾਨ ਕਰ ਦਾਂਗੇ।
ਕਿੰਨੇ ਦਾ?
ਪੈਂਹਠ ਦਾ ਦੇ
ਕੋਈ ਗੱਲ ਨਹੀਂ, ਛੋਟੇ ਵੀਰ ਨੂੰ ਪਤਾ ਨਹੀਂ ਬਾਈ ਰੇਟ ਬਾਰੇ ਹਲੇ, ਕੋਈ ਚੱਕਰ ਨਹੀਂ, ਆਪਾਂ ਟਰੈਕਟਰ ਲੈ ਲਾਂਗੇ ਜਿਵੇਂ ਕਹੋਗੇ ਤੁਸੀਂ, ਹਨਾ, ਮਤਲਬ ਲੈ ਲਾਂਗੇ ਆਪਾਂ। ਲਗਭਗ ਕਹਿ ਸਕਦੇ ਹਾਂ ਸਾਢੇ ਕੁ ਛੇ ਲੱਖ ਰੁਪਏ ਦਾ ਟਰੈਕਟਰ ਆਪਾਂ ਕੁੱਟ ਮਾਰ ਕੇ ਲੈ ਲਾਂਗੇ।
ਲੈ ਲਾ।
ਗੁਰ- ਬਾਈ ਗੁਰਪਾਲ ਦੇ ਰੇਂਜ ਦੇ ਵਿੱਚ ਟਰੈਕਟਰ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ ਗੱਲ, ਸਾਡੇ ਪਿੰਡ ਤੋਂ ਪੰਜ ਛੇ ਕਿਲੋਮੀਟਰ ਆ।
ਠੀਕ।
ਚੁਤਾਲੀ ਟਰੈਕਟਰ ਆ ਗਿਆ, ਆ ਚੁਤਾਲੀ ਆ,
ਸੱਤ ਸੌ ਚੁਤਾਲੀ
ਸੱਤ ਸੌ ਚੁਤਾਲੀ ਆ ਗਿਆ ਬਾਈ ਬਿਨਾਂ ਛਤਰੀ ਤੋਂ।
ਸੱਤ ਸੌ ਚੁਤਾਲੀ ਬਾਈ, ਦੋ ਹਜ਼ਾਰ ਨੌ ਮਾਡਲ ਆ।
ਹੂੰ
ਪੰਜਾਬ ਨੰਬਰ ਆ। ਘੈਂਟ ਗੱਲਬਾਤ।
ਠੀਕ ਹੈ ਗੱਲ, ਨੌ ਮਾਡਲ ਆ ਜੀ, ਤਿੰਨ ਲੱਖ ਤੀਹ ਹਜ਼ਾਰ ਡਿਮਾਂਡ ਆ।
ਅੱਛਾ।
ਟਾਇਰ ਟੱਪਾ ਚੰਗਾ ਬਾਈ,
ਹੂੰ
ਹਾਂਜੀ ਹਾਂਜੀ
ਠੀਕ ਹੈ, ਸਾਰਾ ਓਰੀਜਨਲ ਆ, ਰੰਗ ਪੇਂਟ ਕਿਤੋਂ ਹੋਰ ਦੀਂਦਾ ਨਹੀਂ ਜੀ, ਡੰਡਾ ਪੱਟੀ ਹੈਗੀ ਹੈ ਜੀ।
ਹਾਂਜੀ ਹਾਂਜੀ।
ਹਾਂ
ਤਿੰਨ ਲੱਖ ਤੀਹ ਹਜ਼ਾਰ ਡਿਮਾਂਡ ਆ ਤੇ ਤਿੰਨ ਲੱਖ ਤੇ ਦਸ ਹਜ਼ਾਰ ਦਾ ਰੇਟਰ ਲੈ ਲਾਂਗੇ।
ਤਿੰਨ ਲੱਖ ਤੇ ਦਸ ਹਜ਼ਾਰ ਦਾ ਲੈ ਲਾਂਗੇ,
ਨੌ ਮਾਡਲ ਆ ਨਾ?
ਨੌ।
ਨੌ ਮਾਡਲ,
ਇਦੋਂ ਬਾਅਦ ਛਪੰਜਾ ਵੀਹ।
ਉਹ ਤੋਂ ਬਾਅਦ ਹੈਗਾ ਛਪੰਜਾ ਵੀਹ,
ਪੰਜਾ ਪੰਜਾ ਵੀਹ।
ਘੈਂਟ।
ਦੋ ਹਜ਼ਾਰ ਵੀਹ ਮਾਡਲ ਆ। ਇਹ
ਹੂੰ
ਹਾਂਜੀ
ਵੀ ਛੋਟੇ ਛੋਟੇ ਹੀ ਆ ਨਾ
ਨਹੀਂ ਨਹੀਂ, ਆਪਣਾ ਮਲਕਾਣੇ ਤੋਂ ਹੂੰ, ਆਪਣਾ ਨੀਗਾ, ਪਿੰਡ ਚੋਂ ਆ।
ਆਪਣਾ। ਕੋਈ ਗੱਲ ਨਹੀਂ ਬਾਈ, ਇਹ ਵੀ ਆਪਣੀ ਮਾਰ ਦੇ ਵਿੱਚ ਹੀ ਹੈ ਟਰੈਕਟਰ।
ਹੂੰ
ਟਾਇਰ ਟੱਪਾ ਹੈਗਾ ਜੀ ਪਚੱਤਰ ਅੱਸੀ ਪੈਸੇ, ਤੇ ਬਾਕੀ ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਛਪੰਜਾ ਵੀਹ ਟਰੈਕਟਰ
ਹਾਂਜੀ।
ਤੇ ਤੁਸੀਂ ਕਹਿੰਦੇ ਹੁੰਦੇ ਸੀ ਬਾਈ ਕੋਈ ਛਪੰਜਾ ਵੀ ਖੜਾ ਹੋਵੇ, ਖੜਾ ਤੇ ਆਹ ਖੜਾ ਜੀ ਛਪੰਜਾ ਵੀ
ਹਾਂ,
ਘੈਂਟ ਟਰੈਕਟਰ।
ਠੀਕ ਹੈ। ਸੱਤ ਲੱਖ ਸੌਰੀ ਅੱਠ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ।
ਜਮਾਂ
ਹਾਂਜੀ।
ਤੇ ਇਹਦਾ ਮੈਨੂੰ ਕਲੀਅਰ ਬਾਈ ਰੇਟ ਨਹੀਂ ਪਤਾ, ਤੇ ਆਪਾਂ ਕੋਸ਼ਿਸ਼ ਕਰਾਂਗੇ ਡਾਊਨ ਦੀ ਇਹਦੇ ਵਿੱਚ।
ਹੂੰ
ਦੱਸੋ ਕਿੰਨੇ ਕੁ ਦਾ?
ਕਿੰਨਾ ਕਿੰਨਾ?
ਅੱਠ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਲੈ ਮੌਕੇ ਤੇ ਬਾਈ, ਹੋਰ ਵੀ ਘੱਟ ਵੱਧ ਹੋ ਸਕਦਾ।
ਅੱਠ ਲੱਖ ਤੇ ਪੈਂਹਠ ਹਜ਼ਾਰ ਦਾ ਵੇ। ਹੂੰ
ਤੇ ਬਾਕੀ ਮੈਨੂੰ ਕਾਲ ਕਰ ਲਿਓ। ਤੇ ਦਰਪਾਲ ਆਪਣੇ ਪਿੰਡੋਂ ਆ ਇਹ?
ਕਿਹੜਾ?
ਇਹ ਛੱਤੀ ਵੀ ਪੰਜਾ ਜੀ।
ਹਾਂ ਹਾਂ
ਤੇ ਠੀਕ ਹੈ ਨਾ ਬਾਕੀ ਬਾਈ ਇਹਨਾਂ ਦੇ ਤਲਵੰਡੀ ਸਾਬੋ ਦਾ ਪੰਜਾਬ ਨੰਬਰ ਆ ਬਾਈ, ਇਹ ਨਾ ਹੀ ਹੋਵੇ ਸ਼ਾਇਦ ਇਹਨਾਂ ਦੇ।
ਪੰਜਾਬ ਨੰਬਰ ਜਮੀ ਨਵਾਂ ਬੰਦ ਪਿਆ, ਬੰਦ
ਅੱਗੇ ਆ ਗਿਆ ਜੀ ਅਰਜਨ।
ਛੋਟੂ ਉਰੇ ਆ ਬਾਈ।
ਸੀਲ ਆ ਜਮੀ ਬਈ।
ਉਹ ਬੱਟੇ ਜਿਹੜੇ ਤਿੰਨ ਅਰਜਨ ਆ ਗਿਆ ਜੀ।
ਅਰਜਨ ਆ ਗਿਆ ਗਾ।
ਅਰਜਨ ਬਾਈ ਉੱਨੀ ਮਾਡਲ ਆ, ਵੀਹ ਦੀ ਕਾਪੀ ਆ, ਟਾਇਰ ਤਾਂ ਪਤੰਦਰ ਨਵੇਂ ਪਾਈ ਫਿਰਦਾ ਜਮਾ ਹਨਾ।
ਹੂੰ ਹਾਂ, ਛਤਰੀ ਦਾ ਕੱਪੜਾ ਵੀ ਨਵਾਂ ਹੀ ਲਾਇਆ,
ਪਚਾਨਵੇਂ ਪੈਸੇ ਟਾਇਰ ਮੰਨ ਲਓ, ਪਚਾਨਵੇਂ
ਹਾਂ,
ਛਤਰੀ ਵੀ ਜਮਾਂ ਨਵੀਂ ਆ,
ਨੜਿਨਵੇਂ ਕਹਿ ਸਕਦੇ
ਘੈਂਟ ਗੱਲਬਾਤ।
ਮੈਟ ਮੂਟ ਚੰਗੇ ਲੱਗੇ ਆ।
ਠੀਕ ਹੈ। ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਹਨਾ,
ਹੂੰ
ਸਾਰਾ ਓਰੀਜਨਲ।
ਹਾਂਜੀ
ਨੰਬਰ ਕਿੱਥੋਂ ਦਾ?
ਹਰਿਆਣਾ।
ਹਰਿਆਣਾ ਨੰਬਰ ਆ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ।
ਹੂੰ
ਹਾਂਜੀ।
ਪੰਜ ਪਝੱਤਰ ਦਾ ਹੋ ਗਿਆ ਰੇਟ, ਕਿੰਨੇ ਪੈਸਿਆਂ ਦਾ?
ਹੂੰ ਦਸ ਹਜ਼ਾਰ
ਕਿੰਨੇ ਦਾ?
ਪਚਵੰਜਾ ਦਾ ਦੇ ਦੇ ਤੇਰੇ ਵਾਸਤੇ।
ਪੂਰੇ ਸਾਢੇ ਪੰਜ ਲੱਖ ਰੁਪਏ ਟਰੈਕਟਰ ਲੈ ਲਾਂਗੇ ਯਾਰ, ਕੁਛ ਕਹੀ ਜਾਵੇ
ਪੂਰੇ ਸਾਢੇ ਪੰਜ ਲੱਖ ਦਾ ਠੀਕ ਆ, ਵੀਹ
ਠੀਕ ਹੈ ਜੀ, ਵੀਹ ਮਾਡਲ ਚਿੱਟਾ
ਮਾਨਤਾਨ ਹੁਣੀ ਕਰਦਾ।
ਮਾਡਲ ਆ,
ਲੈ ਬਾਈ ਪੰਤਾਲੀ ਹਜ਼ਾਰ ਰੁਪਏ ਦਾ, ਪੰਤਾਲੀ ਹਜ਼ਾਰ ਦਾ ਲੈ ਲਾਂਗੇ।
ਪੰਜ ਲੱਖ ਰੇਟ।
ਪੰਤਾਲੀ ਹਜ਼ਾਰ ਦਾ।
ਠੀਕ ਹੈ ਜੀ।
ਹੋਰ ਦੱਸੋ।
ਇਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਉੱਨੀ ਮਾਡਲ, ਸੈਂਟਰ ਗੇਅਰ ਬਾਈ,
ਹਾਂਜੀ ਹਾਂਜੀ
ਹੂੰ
ਤੇ ਮਾਲਕ ਸਾਡਾ ਖਾਈ ਜਾਂਦਾ ਬਦਾਨਾ
ਹਾਂਜੀ।
ਹੂੰ ਮੈਟ ਮੂਟ ਚੰਗੇ ਲੱਗੇ ਆ।
ਤੇ ਸੰਗਦਾ ਇਹ।
ਘੈਂਟ ਆ, ਘੈਂਟ ਗੱਲਬਾਤ ਆ ਜੀ।
ਤੇ ਟਰੈਕਟਰ ਦੇ ਮੈਟ ਮੂਟ ਰੱਖਿਆ ਭਾਈ ਚੰਗੇ,
ਹਾਂ,
ਜਮਾ ਕੋਕਾ ਪੀਸ ਹੈ ਭਰਾ ਮੇਰੇ, ਬਿਲਕੁਲ
ਕੁਲਵੰਤ ਨੇ ਚੰਗੇ ਰੱਖੇ ਆ,
ਤੇ ਟਰੈਕਟਰ ਵੀ ਸਾਫ਼ ਹੀ ਪਿਆ, ਜਮਾਂ ਨਵਾਂ ਪਿਆ ਬਾਈ।
ਨਵਾਂ। ਨਵਾਂ
ਪਾਉਣੇ ਆ, ਸਾਰਾ ਓਰੀਜਨਲ ਆ ਹਨਾ ਕੁਲਵੰਤ।
ਬਸ ਕੁਛ ਹਾਂ,
ਹਾਂਜੀ।
ਉੱਨੀ ਮਾਡਲ, ਪੰਜ ਲੱਖ ਅਠਾਨਵੇਂ ਹਜ਼ਾਰ ਲਿਖੀ ਬੈਠਾ, ਕਿੰਨੇ ਪੈਸਿਆਂ ਦਾ ਹੋਵੇ?
ਬੰਦ ਸੀਲ ਆ ਜਮਾਂ ਸੋਹਣਾ। ਹੂੰ
ਨਾ ਜਾਇਜ਼ ਗੱਲ ਕਰ ਰਿਹਾ, ਦੱਸੀ ਬਾਈ ਯਾਰ। ਅੱਸੀ ਹਜ਼ਾਰ ਕਹਿੰਦਾ ਜੀ, ਪਚੱਤਰ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਸੱਟ ਮਾਰ ਕੇ।
ਪਚੱਤਰ ਹਜ਼ਾਰ ਦਾ ਦੇ ਦਾਂਗੇ, ਜਮਾਂ ਬੰਦ ਹੀ ਪਿਆ, ਨਵਾਂ ਸੀ।
ਉਹ ਦੂਆ ਦਾ ਹੈਗਾ ਚੁਤਾਲੀ, ਆਪਣੇ ਮੁੰਡੇ ਹੋਏ
ਸੱਤ ਸੌ ਚੁਤਾਲੀ, ਬਿਲਕੁਲ ਟਾਇਰ ਨਵੇਂ ਮਗਰਲੇ।
ਰੋਟੀ। ਹਾਂ।
ਟਾਇਰ ਤਾਂ ਉਹ ਪਿਛਲਾ ਟੋਪੀ ਜਿਹੀ ਵਾਲਾ ਜਮਾ ਨਵੇਂ ਹੀ ਲੱਗਦਾ ਟਾਇਰ ਤਾਂ ਸਾਰਿਆਂ ਦੇ, ਹਨਾ ਬਾਈ।
ਹੂੰ
ਹੂੰ
ਬਚ ਕੇ ਰਹੋ ਬਾਈ, ਹਰਿਆਣਾ ਪੁਲਿਸ ਜਾਓ।
ਹੂੰ
ਨਹੀਂ ਰੋਟੀ ਮੈਂ ਨਹੀਂ ਖਾਂਦਾ। ਚੌਂਕੜਾ ਬਿਲਕੁਲ ਪਿਛਲੇ ਤਾਂ ਨਵੇਂ ਜਮਾ ਹੀ ਤਾਜ਼ੇ ਆ ਬਾਈ।
ਹਾਂ
ਹਾਂਜੀ ਹਾਂਜੀ।
ਮੂਹਰਲੇ ਅੱਸੀ ਪਚਾਸੀ ਪੈਸੇ ਆ, ਸਾਰਾ ਓਰੀਜਨਲ, ਰੰਗ ਪੇਂਟ ਦੀ ਕੋਈ ਖੁੱਲਾ ਨਹੀਂ। ਫਸਟ ਪਾਰਟੀ ਦਾ, ਫਸਟ ਪਾਰਟੀ ਕਹਿੰਦਾ ਹਨਾ।
ਹੂੰ
ਇੱਕ ਨਾ ਆਪਣੇ ਕੋਲ ਟਰੈਕਟਰ ਖੜਾ, ਉਹਦਾ ਨੰਬਰ ਵੀ ਸੱਤ ਸੌ ਚੁਤਾਲੀ ਹੈ ਤੇ ਸਹੀ ਸੱਤ ਸੌ ਚੁਤਾਲੀ। ਕਿਹੜਾ ਬਾਈ?
ਪਾ ਦਾਂਗੇ ਇੱਕ ਤਾਂ।
ਨੌ ਮਾਡਲ ਆ। ਨੰਬਰ ਵੀ ਸੱਤ ਸੌ ਚੁਤਾਲੀ। ਕਿੰਨੇ ਪੈਸਿਆਂ ਦੇਣਾ ਉਹ? ਤਿੰਨ ਤੀਹ ਲਿਖਿਆ ਸੀ ਤੇ ਤਿੰਨ ਤੀਹ ਲਿਖਿਆ ਸੀ। ਕਿੰਨੇ ਬੋਲ? ਨਹੀਂ ਤੂੰ ਬੋਲ, ਮੈਂ ਕੋਈ ਮੈਂ ਡਾ ਕੇ ਆਇਆ ਉਹਨੂੰ। ਮੈਂ ਤੇਰਾ ਮੋੜਦੇ ਨਹੀਂ ਪੂਰੇ ਤਿੰਨ ਲੱਖ ਦਾ ਕਹਿੰਦਾ। ਜਿਹੜਾ ਤੁਹਾਨੂੰ ਮੈਂ ਪਹਿਲਾਂ ਟਰੈਕਟਰ ਦਿਖਾਇਆ ਸੀ ਨਾ ਬਾਈ, ਉਹ ਤਿੰਨ ਲੱਖ ਤੀਹ ਹਜ਼ਾਰ ਲਿਖਿਆ ਸੀ, ਉਹਦਾ ਹੈ ਵੀ ਜੀ ਪੰਜਾਬ ਨੰਬਰ ਹੈ ਪੀ ਬੀ ਦਸ ਸੱਤ ਸੌ ਚੁਤਾਲੀ ਟਰੈਕਟਰ ਹੈ, ਨੰਬਰ ਵੀ ਉਹਦਾ ਜ਼ੀਰੋ ਸੱਤ ਸੌ ਚੁਤਾਲੀ ਹੈ।
ਹਾਂ, ਸੱਤ ਸੌ ਚੁਤਾਲੀ। ਹਾਂ, ਠੀਕ।
ਕਿਉਂ ਬਾਈ? ਹਾਂ, ਪੂਰੇ ਤਿੰਨ ਲੱਖ ਦਾ ਟਰੈਕਟਰ ਲੈ ਲਾਂਗੇ। ਪਹਿਲਾਂ ਤੁਹਾਨੂੰ ਮੈਂ ਦਸ ਕਿਹਾ ਸੀ।
ਇਹ ਆ ਗਿਆ ਨੌ ਮਾਡਲ ਆ, ਡੱਬ ਵਾਲੀ ਦਾ ਨੰਬਰ ਆ, ਐਨ ਓ ਸੀ ਮਿਲ ਜੂ ਹਨਾ ਹਨਾ।
ਹੂੰ
ਕਿਹੜਾ ਰੇਟ
ਇਸੇ ਦੀ ਬਣਾ ਦੇ, ਖਾਲਸੇ ਦੀ ਯਾਰ।
ਕੁਲਵੰਤ ਦਾ? ਐਵੇਂ ਕਿਵੇਂ ਬਣਾ ਦੇ, ਅੜ ਕੇ ਬਹਿ ਜਾਏਗਾ ਉਹਦਾ ਬਾਹਰ ਕੇ ਅੰਦਰ ਨਹੀਂ ਵੜਨ ਦੇਣਾ ਤੂੰ ਸਾਨੂੰ।
ਮੈਂ ਤਾਂ ਉਹਦੀ ਕਲੱਚ ਛੱਡ ਦੂੰ ਬਈ।
ਤਿੰਨ ਪੈਂਤੀ ਲਿਖੀ ਬੈਠਾ, ਕਿੰਨੇ ਦਾ?
ਢਾਲਾ ਜਿਹਨੇ ਕਢਾਉਣੇ ਯਾਰ।
ਮੈਂ ਤਾਂ ਉਤਲਾ ਤਿੰਨ ਪੈਂਤੀ ਡਾ ਕੇ ਖੁਸ਼ ਆ, ਆ ਪੂਰਾ ਪੈਂਤੀ ਹਜ਼ਾਰ ਡਾ ਕੇ ਖੁਸ਼ ਆ।
ਤਿੰਨ ਕਿਵੇਂ? ਤਿੰਨ ਹਜ਼ਾਰ
ਲੈ ਬਾਈ ਜ਼ੋਰ ਹੋ ਗਿਆ ਹੁਣ, ਬੰਦੇ ਹੋ ਗਏ ਬਾਹਲੇ ਵੀਡੀਓ ਦੇ ਵਿੱਚ, ਪੂਰੇ ਤਿੰਨ ਲੱਖ ਦਾ ਹੀ ਲੈ ਲਾਂਗੇ ਬਾਈ, ਕੁਛ ਕਹੀ ਜਾਵੇ।
ਹੂੰ, ਠੀਕ ਹੈ, ਤਿੰਨ ਲੱਖ ਦਾ ਪੂਰੇ।
ਇੱਕ ਨਾ ਤੁਹਾਨੂੰ ਆਹ ਪੁਰਜਾ ਦਿਖਾਉਣਾ ਆਇਆ ਬਾਈ, ਇਹ ਬਾਹਲੇ ਕੰਮ ਆਉਂਦਾ ਬਾਈ ਵੱਡੇ ਟਰੈਕਟਰ
ਹਰਿਆਣਾ ਨੰਬਰ
ਦਸ ਚੌਵੀ।
ਨਾਲੋਂ।
ਸਹੀ ਗੱਲ ਆ।
ਇਹ ਸ਼ਾਹੂਕਾਰਾਂ ਦੇ ਵੀ ਕੰਮ ਆਉਂਦਾ ਬਾਈ, ਭੱਠਿਆਂ ਦੇ ਕੰਮ ਵੀ ਆਉਂਦਾ ਬਾਈ,
ਸੌ ਚੌਵੀ।
ਸਾਰੇ ਕੰਮਾਂ 'ਚ ਹੀ ਆਉਂਦਾ ਜੀ,
ਜ਼ਿਮੀਦਾਰ ਦੇ ਵੀ ਆਉਂਦਾ ਕੰਮ ਬਾਈ ਇਹ।
ਹੂੰ
ਤੇ ਤੇਲ ਦਾ ਖਰਚਾ ਕੁਲਵੰਤ ਬਹੁਤ ਘੱਟ ਹੁੰਦਾ ਇਹਦਾ ਹਨਾ।
ਸਾਰੇ ਕੰਮਾਂ 'ਚ ਹੀ ਆਉਂਦਾ।
ਚੁਤਾਲੀ ਐਕਸ ਐਮ ਉਹ ਸੋਲਾਂ ਮਾਡਲ ਦਾ, ਬੜਾ ਉੱਚਾ ਮਾਡਲ ਆ ਤਾਂ।
ਹੂੰ ਮਤਲਬ ਅਸਲ ਵਿੱਚ
ਸੋਲਾਂ ਮਾਡਲ ਆ।
ਟਾਇਰ ਹੈਗੇ ਨੱਬੇ ਪੈਸੇ ਵੀਰੇ।
ਹਾਂਜੀ।
ਤੇ ਛਤਰੀ ਛੁਤਰੀ ਇਹਦੀ ਹੈਗੀ ਆ, ਡੰਡਾ ਫੱਟੀ ਡੰਡਾ ਫੱਟੀ ਛਤਰੀ ਸਾਰਾ ਕੁਝ ਸਮਾਨ ਨਾਲ ਆ ਬਾਈ।
ਸਾਰਾ ਕੁਝ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫੈਂਸ ਵੀ ਹੋਊ ਇਹ ਤੇ।
ਠੀਕ ਹੈ,
ਕਿਉਂ ਕੁਲਵੰਤ?
ਹਾਂ ਹਾਂ। ਹਰਿਆਣਾ ਨੰਬਰ ਹੈ ਜੀ।
ਤਿੰਨ ਪੈਂਹਠ, ਹਾਂ ਹਰਿਆਣਾ ਨੰਬਰ ਆ।
ਤਿੰਨ ਪੈਂਟ
ਤਿੰਨ ਲੱਖ ਪੈਂਹਠ ਹਜ਼ਾਰ ਦਾ ਡਿਮਾਂਡ ਹੋ ਗਈ ਕੁਲਵੰਤ।
ਪੈਂਤੀ ਆ
ਤਿੰਨ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ, ਹਾਂ ਤਿੰਨ ਪੈਂਤੀ ਹੋ ਗਈ ਡਿਮਾਂਡ। ਕਿੰਨੇ ਦਾ
ਹੂੰ,
ਪੂਰੇ ਦਾ।
ਬਾਈ? ਕਹਿੰਦਾ ਪੂਰੇ ਤਿੰਨ ਲੱਖ ਦਾ ਦੇ ਦਾਂਗੇ। ਮੈਂ ਬਹਿਬਤ ਕਰਨ ਨੂੰ ਹਟਦਾ ਨਹੀਂ, ਘੱਟ ਕਰ ਦੇਣਾ ਵੀਰੇ। ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਲਾਂਗੇ। ਕਿਉਂ ਕੁਲਵੰਤ?
ਦੇ ਦੇਂਗੇ।
ਠੀਕ ਹੈ ਗੱਲ।
ਦੋ ਲੱਖ ਤੇ ਹਾਂ
ਤੇ ਵੀਡੀਓ ਹੋਈ ਜਾਂਦੀ ਹੈ ਲੰਮੀ, ਤੇ ਅਗਲੇ ਟਰੈਕਟਰ ਦਿਖਾਵਾਂਗੇ ਦੂਜੀ ਵੀਡੀਓ ਦੇ ਵਿੱਚ ਬਾਈ। ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰ ਦਿਓ ਬਾਈ, ਤੇ ਪੇਜ ਨੂੰ ਕਰ ਲਿਓ ਫੋਲੋ।
ਹਾਂ।
ਤੇ ਪੇਜ ਆਪਣੇ ਦੋ ਆ, ਇੱਕ ਭੁੱਲਰ ਤਲਵੰਡੀ ਸਾਬੋ ਵਾਲਾ ਜੀ ਫੇਸਬੁੱਕ ਤੇ YouTube ਤੇ, ਇੱਕ ਹੈਗਾ ਬਾਈ ਜੀ ਸ਼ਰਮਾ ਤਲਵੰਡੀ ਸਾਬੋ ਵਾਲਾ ਜੀ YouTube ਤੇ, ਫੇਸਬੁੱਕ ਤੇ ਹੈਗਾ ਜੀ ਸ਼ਰਮਾ ਟਰੈਕਟਰ। ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰਿਓ ਤੇ ਪੇਜ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।